ਇੰਡੀਅਨ ਸਟੇਟ ਜਵਾਬ ਦੇ, ਸਾਡੇ ਕੌਮ ਦੇ ਯੋਧੇ ਦੀਪ ਸਿੰਘ ਸਿੱਧੂ ਨੂੰ ਕਿਉਂ ਸ਼ਹੀਦ ਕੀਤਾ? ਜਵਾਬ ਦੇ। ਅੱਜ ਕੌਮ ਜਵਾਬ ਮੰਗਦੀ ਹੈ। ਦਿੱਲੀ ਸਟੇਟ ਜਵਾਬ ਦੇ। ਨੇਪਾਲ ਦਾ ਬਾਰਡਰ ਖੁੱਲਾ, ਬੰਗਲਾਦੇਸ਼ ਦਾ ਖੁੱਲਾ, ਸਾਡਾ ਵਾਹਗਾ ਕਿਉਂ ਬੰਦ ਕੀਤਾ? ਸਾਡਾ ਸੁਲੇਮਾਨਕੀ ਕਿਉਂ ਬੰਦ ਕੀਤਾ? ਸਾਡਾ ਹੁਸੈਨੀ ਵਾਲਾ ਕਿਉਂ ਬੰਦ ਕੀਤਾ? ਦਿੱਲੀ ਦੇ ਤਖਤਾ, ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਸਾਡੇ ਉੱਤੇ ਜ਼ਬਰ ਕਿਉਂ ਕੀਤਾ? ਸਾਡੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਨੂੰ ਕਿਉਂ ਸ਼ੈਲਟਰਾਂ ਦਿੱਤੀਆਂ? ਤੇ ਜਿਨ੍ਹਾਂ ਨੇ ਗੁਰੂ ਦੀ ਬੇਅਦਬੀ ਕੀਤੀ, ਉਹਨਾਂ ਨੂੰ ਜ਼ਮਾਨਤਾਂ ਕਿਉਂ ਦਿੱਤੀਆਂ ਜਾ ਰਹੀਆਂ? ਦਿੱਲੀ ਦੇ ਤਖਤਾ ਜਵਾਬ ਦੇ। ਫਿਰ ਦੀਪ ਸਿੱਧੂ ਉਹ ਦਿੱਲੀ ਨੂੰ ਸਿੱਧਾ ਹੋ ਕੇ ਗੱਲ ਕਰਦਾ ਸੀ। ਇਸ ਕਰਕੇ ਅੱਜ ਆਪਾਂ ਉਹ ਸੋਚ ਤੇ ਪਹਿਰਾ ਦੇ ਕੇ ਆਪਣੀ ਕੌਮ ਨੂੰ ਗੁਲਾਮੀ ਦੇ ਵਿੱਚੋਂ ਕੱਢਣ ਦੇ ਲਈ ਜਦੋਜਹਿਦ ਕਰਨੀ ਚਾਹੀਦੀ ਹੈ। ਫੇਰ ਤੁਸੀਂ ਇਹ ਵੀ ਸੋਚ ਲਓ ਕਿ ਆਪਾਂ ਘਰ ਲੈਣਾ ਕਿ ਨਹੀਂ ਲੈਣਾ। ਅੱਜ ਆ ਜਾਓ, ਕੱਲ ਆ ਜਾਓ, ਧਰਨਿਆਂ ਚੋਂ ਨਿਕਲੋ, ਮੁਜ਼ਾਹਰਿਆਂ ਚੋਂ ਨਿਕਲੋ। ਧਰਨੇ ਮੋਦੀ ਲਾਵੇ, ਧਰਨੇ ਭਗਵੰਤ ਮਾਨ ਲਾਵੇ, ਧਰਨੇ ਸਾਡੀ ਕੌਮ ਦੇ ਨੁਕਸਾਨ ਕਰਨ ਵਾਲੇ ਲਾਉਣ, ਧਰਨੇ ਮੁਜ਼ਾਹਰਿਆਂ ਚੋਂ ਨਿਕਲੋ। ਵੀਹ ਸੌ ਸਤਾਈ ਦੇ ਵਿੱਚ ਸਰਕਾਰੇ ਖਾਲਸਾ ਬਣਾ ਕੇ ਆਪਣੇ ਫੈਸਲੇ ਆਪ ਕਰੋ।